ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Real Queens World ਤੇ। ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਜ਼ੀਰਾ ਅਰਬੀ ਦੀ ਰੈਸਿਪੀ। ਸਭ ਤੋਂ ਪਹਿਲਾਂ ਆਪਾਂ ਅਰਬੀ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਫਿਰ ਇਸ ਧੋਤੀ ਹੋਈ ਅਰਬੀ ਨੂੰ ਕੁੱਕਰ ਵਿੱਚ ਪਾ ਕੇ ਉਸ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਓ, ਜਿਸ ਵਿੱਚ ਅਰਬੀ ਪੂਰੀ ਪ੍ਰੋਪਰ ਡੁੱਬ ਜਾਵੇ। ਹੁਣ ਅਰਬੀ ਨੂੰ ਉਬਾਲਣ ਲਈ ਗੈਸ ਤੇ ਰੱਖ ਦਵੋ। ਇਸ ਨੂੰ ਉਦੋਂ ਤੱਕ ਉਬਾਲੋ ਜਦੋਂ ਤੱਕ ਕੁੱਕਰ ਦੀ ਇੱਕ ਸੀਟੀ ਨਹੀਂ ਵੱਜ ਜਾਂਦੀ। ਫਿਰ ਗੈਸ ਨੂੰ ਬੰਦ ਕਰ ਦਵੋ। ਫਿਰ ਇਸ ਨੂੰ ਕਿਸੇ ਜਾਲੀਦਾਰ ਭਾਂਡੇ ਵਿੱਚ ਪਾ ਕੇ ਇਸ ਦਾ ਸਾਰਾ ਪਾਣੀ ਕੱਢ ਦਵੋ ਅਤੇ ਉੱਪਰ ਦੀ ਥੋੜ੍ਹਾ ਜਿਹਾ ਠੰਡਾ ਪਾਣੀ ਪਾ ਕੇ ਇਸ ਨੂੰ ਠੰਡਾ ਹੋਣ ਲਈ ਰੱਖ ਦਵੋ। ਅਗਰ ਇਸ ਨੂੰ ਆਪਾਂ ਠੰਡਾ ਹੋਣ ਲਈ ਨਹੀਂ ਰੱਖਾਂਗੇ ਤਾਂ ਇਸ ਦੀ ਅਸਲੀ ਬਣਾਵਟ ਖਰਾਬ ਹੋ ਜਾਵੇਗੀ। ਅਸੀਂ ਇੱਥੇ ਅਰਬੀ ਨੂੰ ਬਹੁਤ ਛੋਟੀ ਸ਼ੇਪ ਵਿੱਚ ਹੀ ਕੱਟ ਰਹੇ ਹਾਂ। ਹੁਣ ਲਸਣ ਨੂੰ ਵੀ ਛਿੱਲ ਕੇ ਅਸੀਂ ਬਰੀਕ ਬਰੀਕ ਹੀ ਕੱਟ ਲਵਾਂਗੇ। ਫਿਰ ਪਿਆਜ਼ ਨੂੰ ਛਿੱਲ ਕੇ ਉਸ ਨੂੰ ਵੀ ਬਰੀਕ ਕੱਟ ਲਵੋ। ਹੁਣ ਆਪਾਂ ਸਬਜ਼ੀ ਬਣਾਉਣ ਵਾਲਾ ਸਾਰਾ ਮਟੀਰੀਅਲ ਤਿਆਰ ਕਰ ਲਿਆ ਹੈ, ਜਿਸ ਵਿੱਚ ਆਪਾਂ ਪਾਵਾਂਗੇ ਲਸਣ ਤੇ ਪਿਆਜ਼ ਤੇ ਇਹ ਹੈ ਅਰਬੀ। ਗੈਸ ਨੂੰ ਔਨ ਕਰਕੇ ਕਿਸੇ ਕੜਾਹੀ ਵਿੱਚ ਆਪਾਂ ਹੁਣ ਸਰ੍ਹੋਂ ਦਾ ਤੇਲ ਪਾਵਾਂਗੇ। ਇਸ ਨੂੰ ਥੋੜ੍ਹਾ ਟਾਈਮ ਆਪਾਂ ਢੱਕ ਕੇ ਰੱਖਾਂਗੇ, ਜਿੰਨਾ ਟਾਈਮ ਇਹ ਤੇਲ ਪ੍ਰੋਪਰ ਗਰਮ ਨਹੀਂ ਹੋ ਜਾਵੇ। ਫਿਰ ਥੋੜ੍ਹਾ ਟਾਈਮ ਗੈਸ ਨੂੰ ਸਲੋ ਡਾਊਨ ਕਰ ਦਵੋ ਤਾਂ ਕਿ ਇਹ ਤੇਲ ਥੋੜ੍ਹਾ ਹਲਕਾ ਜਿਹਾ ਠੰਡਾ ਹੋ ਜਾਵੇ। ਫਿਰ ਇਸ ਵਿੱਚ ਆਪਾਂ ਜੀਰਾ ਪਾਵਾਂਗੇ। ਅਗਰ ਆਪਾਂ ਗੈਸ ਥੋੜ੍ਹਾ ਟਾਈਮ ਠੰਡਾ ਨਹੀਂ ਕਰਾਂਗੇ ਤਾਂ ਜੀਰਾ ਇੱਕਦਮ ਕਾਲਾ ਹੋ ਜਾਊਗਾ। ਜੀਰਾ ਜਦੋਂ ਹਲਕਾ ਜਿਹਾ ਭੂਰਾ ਹੋ ਜਾਊਗਾ ਤਾਂ ਇਸ ਵਿੱਚ ਅਸੀਂ ਬਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੇ। ਹੁਣ ਪਿਆਜ਼ ਤੇ ਜੀਰੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਇਸ ਨੂੰ ਥੋੜ੍ਹੇ ਟਾਈਮ ਲਈ ਢੱਕ ਦੇਵਾਂਗੇ ਤਾਂ ਕਿ ਪਿਆਜ਼ ਪ੍ਰੋਪਰ ਭੁੰਨਿਆ ਜਾਵੇ। ਫਿਰ ਇਸ ਵਿੱਚ ਆਪਾਂ ਲਸਣ ਐਡ ਕਰਾਂਗੇ। ਫਿਰ 1-2 ਮਿੰਟ ਇਸ ਨੂੰ ਭੁੰਨਣ ਤੇ ਬਾਅਦ ਆਪਾਂ ਇਸ ਵਿੱਚ ਨਮਕ ਐਡ ਕਰਾਂਗੇ ਤਾਂ ਕਿ ਇਹ ਲਸਣ ਅਤੇ ਪਿਆਜ਼ ਬਿਲਕੁਲ ਵੀ ਕੱਚੇ ਨਾ ਰਹਿਣ।
ਜਦੋਂ ਪਿਆਜ਼ ਅਤੇ ਲਸਣ ਹਲਕੇ ਬਰਾਊਨ ਹੋ ਜਾਣਗੇ ਤਾਂ ਆਪਾਂ ਇਸ ਵਿੱਚ ਅਰਬੀ ਪਾ ਦੇਵਾਂਗੇ। ਅਰਬੀ ਪਾਉਣ ਤੋਂ ਬਾਅਦ ਆਪਾਂ ਇਸ ਵਿੱਚ 1 ਚਮਚ ਨਮਕ ਦਾ ਐਡ ਕਰਾਂਗੇ ਤਾਂ ਜੋ ਅਰਬੀ ਵਿੱਚ ਵੀ ਨਮਕ ਰਚ ਜਾਵੇ। ਬਾਕੀ ਮਸਾਲੇ ਆਪਾਂ ਬਾਅਦ ਵਿੱਚ ਐਡ ਕਰਾਂਗੇ, ਕਿਉਂਕਿ ਅਗਰ ਆਪਾਂ ਪਹਿਲਾਂ ਹੀ ਐਡ ਕਰ ਦੇਵਾਂਗੇ ਤਾਂ ਅਰਬੀ ਪ੍ਰੋਪਰ ਬਣਨੀ ਨਹੀਂ ਤੇ ਉਹ ਨੀਚੇ ਲੱਗਣੀ ਸਟਾਰਟ ਹੋ ਜਾਵੇਗੀ। ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ, ਢੱਕ ਕੇ, ਗੈਸ ਨੂੰ ਹੌਲੀ ਕਰਕੇ ਥੋੜ੍ਹੇ ਟਾਈਮ ਲਈ ਆਪਾਂ ਪੱਕਣ ਦੇਵਾਂਗੇ। ਜਦੋਂ ਅਰਬੀ ਹਲਕੀ ਜਿਹੀ ਬਰਾਊਨ ਹੋ ਜਾਊਗੀ ਤਾਂ ਆਪਾਂ ਇਸ ਵਿੱਚ ਰਹਿੰਦੇ ਮਸਾਲੇ ਐਡ ਕਰਾਂਗੇ। ਤੁਸੀਂ ਮਸਾਲੇ ਆਪਣੇ ਅਕੋਰਡਿੰਗ, ਆਪਣੇ ਟੇਸਟ ਦੇ ਅਕੋਰਡਿੰਗ ਇਸ ਵਿੱਚ ਪਾ ਸਕਦੇ ਹੋ। ਅਸੀਂ ਪਹਿਲਾਂ 2 ਚਮਚੇ ਇਸ ਵਿੱਚ ਨਮਕ ਪਾਇਆ ਸੀ, ਤਾਂ ਅਸੀਂ ਅੱਧਾ ਚਮਚ ਹੀ ਹੋਰ ਨਮਕ ਪਾਵਾਂਗੇ। ਫਿਰ ਇਸ ਤੋਂ ਬਾਅਦ ਆਪਾਂ ਇਸ ਵਿੱਚ ਮਿਰਚਾਂ ਤੇ ਹਲਦੀ ਤੇ ਨਾਲ ਹੀ ਆਪਾਂ ਗਰਮ ਮਸਾਲਾ ਐਡ ਕਰਾਂਗੇ। ਥੋੜ੍ਹੀ ਜਿਹੀ ਫਿਰ ਆਪਾਂ ਇਸ ਵਿੱਚ ਕਸਤੂਰੀ ਮੇਥੀ ਵੀ ਐਡ ਕਰਾਂਗੇ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਇਸ ਨੂੰ ਸਲੋ ਫਲੇਮ ਤੇ ਹੀ ਪਕਾਵਾਂਗੇ ਤਾਂ ਕਿ ਆਪਣੀ ਸਬਜ਼ੀ ਬਿਲਕੁਲ ਵੀ ਨੀਚੇ ਤੜਕਣੀ ਨਾਲ ਨਾ ਲੱਗੇ। 10-15 ਮਿੰਟ ਸਲੋ ਫਲੇਮ ਤੇ ਪਕਾਉਣ ਤੋਂ ਬਾਅਦ ਆਪਾਂ ਗੈਸ ਬੰਦ ਕਰ ਦੇਵਾਂਗੇ ਤੇ ਇਸ ਨੂੰ ਥੋੜ੍ਹੇ ਟਾਈਮ ਲਈ ਆਪਾਂ ਢੱਕ ਕੇ ਰੱਖ ਦੇਵਾਂਗੇ। ਫਿਰ ਆਪਾਂ ਇਸ ਨੂੰ ਕਿਸੇ ਬਾਊਲ ਵਿੱਚ ਪਾ ਕੇ ਉਸ ਉੱਪਰ ਸਿਰਫ ਡੈਕੋਰੇਸ਼ਨ ਲਈ ਹਲਕੀ ਜਿਹੀ ਕਸਤੂਰੀ ਮੇਥੀ ਛਿੜਕਾਂਗੇ ਤੇ ਆਪਣੀ ਜ਼ੀਰਾ ਅਰਬੀ ਖਾਣ ਲਈ ਬਿਲਕੁਲ ਤਿਆਰ ਹੋ ਗਈ ਹੈ। ਅਗਰ ਇਹ ਰੈਸਿਪੀ ਤੁਹਾਨੂੰ ਅੱਛੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ।